ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ, ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ। ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ ਭਾਈ, ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ।
ਕਾਨੂੰ ਚੁੱਪ ਰਹਿ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ,
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਇਹ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ, ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ, ਰਹਿਣ ਦਿਓ, ਇਹ ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕਹਿ ਕੀ ਰਹੇ ਤੁਸੀਂ?
ਹਾਂ, ਫਿਰ ਕੀ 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 ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋਂ ਭਿੰਡਰਾਂ ਵਾਲਾ ਲੱਲਾ ਬੱਬਾ ਬੋਲ ਰਹੇ ਹੋ। ਮੈਂ ਡਰਾਉਣ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਕੇ ਤੂੰ ਬੀੜੀ ਪੀਣਾ ਪਿਆ।
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ।
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ ਲੈ।
ਬੰਦਿਆਂ ਵਾਲੀ ਗੱਲ ਕਰੀਦੀ ਆ।
ਨੇ ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ
ਇਲੈਕਸ਼ਨ ਡਿਊਟੀ ਲੱਗੀ ਹੈ,
ਕੀ
ਉਹਦੇ।
ਇਲੈਕਸ਼ਨ ਡਿਊਟੀ ਲੱਗੀ ਤੁਹਾਡੀ।
ਉਹ ਯਾਰ ਤੁਹਾਡੇ ਕੋਲ ਕੀ ਦ- ਅਸੀਂ ਵੈਸੇ ਨਹੀਂ ਬੈਠ ਸਕਦੇ।
ਅੱਲਾ ਅੱਲਾ ਕੀ ਕਰਨਾ?
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ, ਲੋਕਾਂ ਨੂੰ ਦਿਖਾਓ।
ਉਹ ਤਾਂ ਦਿਖਾ ਦਾਂਗੇ। ਉਹ ਲੋਕਾਂ ਨੇ ਦੇਖਣੀ ਹੈ, ਹੁਣ ਲੋਕਾਂ ਨੇ ਦੇਖਣੀ ਹੈ, ਇਹ ਲੋਕਾਂ ਨੇ ਦੇਖਣੀ ਹੈ।
ਹੋਰ ਦੇਖੀ ਜਾਣ ਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਆਹ ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ
ਕਿਹੜੇ ਥਾਣੇ?
ਕੀ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਤੁਸੀਂ ਅੱਜ?
ਕਿਹੜੇ ਉੱਚ ਅਧਿਕਾਰੀ?
ਉਹ ਸਾਨੂੰ ਪ੍ਰੋਬਲਮ ਤੁਸੀਂ ਦੱਸੋ ਬਈ ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ।
ਕਿਲੇ ਅਧਿਕਾਰੀ ਨੂੰ? ਨਹੀਂ, ਪ੍ਰੋਬਲਮ ਹੈ ਸਾਨੂੰ। ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ।
ਇਹ ਕੋਈ ਸਰਵਿਸ ਮੈਂ ਤਾਂ ਬਾਥਰੂਮ ਦੇ ਕੋਲ ਬੈਠਾ ਆ ਦੇਖਦਾ
ਨਹੀਂ, ਬਾਥਰੂਮ ਕਿੱਥੇ ਬੈਠੇ ਹੋ? ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ ਬੀੜੀ। ਚਲੋ
ਚਲ ਕੋਈ ਗੱਲ ਨਹੀਂ, ਬਸ ਠੀਕ ਹੈ।
ਤੇਰਾ ਆਪਣਾ ਸਿਸਟਮ ਆ।
ਠੀਕ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ, ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ, ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।